ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਆ ਗਰਾਊਂਡ ਦੇ ਵਿੱਚ ਆਏ ਸੀਗੇ ਮਿਹਨਤ ਲਾਉਣ ਸਵੇਰ ਦੀ, ਤੇ ਅੱਜ ਆਪਣੇ ਬੰਦੇ ਆਏ ਹੋਏ ਆ ਸਾਰੇ। ਆ ਬੰਦੇ ਸਾਰੇ ਆਏ ਹੋਏ ਆ, ਉਸਤਾਦ ਜੀ ਸਾਡੇ, ਤੇ ਆ ਸਾਡੇ ਸਾਰੇ ਬੰਦੇ ਆ, ਹਲੇ ਥੋੜੇ ਜਿਹੇ ਆਉਣ ਦੇ ਆ ਉਹ ਸਾਈਡ ਤੇ। ਤੇ ਆ ਸਾਡੀ ਅੱਜ ਦੀ ਖੁਰਾਕ।
ਠੀਕ ਆ, ਉਹਨੂੰ ਸਜ਼ਾ ਮਿਲੂਗੀ। ਠੀਕ ਆ ਗੱਲ? ਕਿਸੇ ਨੂੰ ਮੈਂ ਫੋਨ ਨਹੀਂ ਕਰਨਾ। ਉਹ ਅੱਠ ਤਾਂ ਦੇ ਇੱਧਰ ਨੀਵੀਂ ਜੀ ਭਾਈ, ਨੀਂਦ ਆਉਂਦੀ ਫੇਰ ਕੀ ਕਰਦਾ ਸੀ?
ਨਹੀਂ।
ਥੱਲੇ ਨਾ ਦੋ ਹੱਥ ਨਾਲ ਗੱਲ ਸੁਣ ਇੱਧਰ ਬੰਦਿਆਂ ਨੂੰ ਸਾਰੇ ਜਣੇ, ਮੈਂ ਕਿਸੇ ਨੂੰ ਫੋਨ ਨਹੀਂ ਕਰਨਾ। ਜਿੰਨੇ ਕਿਸੇ ਨੇ ਮਿਹਨਤ ਲਾਉਣੀ ਆਪ ਦੇ ਲਈ ਲਾਉਣੀ ਆ, ਠੀਕ ਆ? ਪ੍ਰੋਪਰ ਸਾਢੇ ਚਾਰ ਗਰਾਊਂਡ 'ਚ ਚਾਹੀਦੇ ਆ, ਉੱਤੇ ਇੱਕ ਮਿੰਟ ਵੀ ਉੱਤੇ ਨਹੀਂ ਹੋਣਾ ਚਾਹੀਦਾ। ਜੇ ਕੁਛ ਬਣਨਾ ਫੇਰ ਮਿਹਨਤ ਲਾਉਣੀ ਪੈਣੀ ਆ, ਜੇ ਨਹੀਂ ਬਣਨਾ ਤੇ ਫੇਰ ਚੁੱਪ ਕਰਕੇ ਨੀਂਦ ਨਾ ਖਰਾਬ ਆਪਦੀ ਕਰਿਆ ਕਰੋ, ਸੌਂਇਆ ਕਰੋ, ਠੀਕ ਆ? ਫਾਇਦਾ ਨਿਕਾ ਨੀਂਦ ਖਰਾਬ ਕਰਨ ਦਾ। ਚਲੋ ਹੋ ਜਾ ਸ਼ੁਰੂ, ਲਾਓ ਦੌੜ। ਚਲੋ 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 ਚਲੋ, ਇੱਧਰ ਇੱਧਰ ਕਿੱਧਰ, ਇੱਧਰ ਹੋ, ਇੱਧਰ ਨਹੀਂ, ਇੱਧਰ ਚਲੋ।
ਆਪਣੇ ਮੁੰਡਿਆਂ ਨੇ ਦੌੜ ਸ਼ੁਰੂ ਕਰਤੀ ਆ ਜੀ, ਲੱਗੇ ਹੋਏ ਆ। ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸੀ ਚੱਲਾਂਗੇ ਜਿੱਦਾਂ ਜਿੱਦਾਂ ਮੁੰਡੇ ਮਿਹਨਤ ਲਾਈ ਜਾਣਗੇ। ਠੀਕ ਹੈ ਜੀ, ਮੁੰਡਿਆਂ ਨੇ ਦੌੜ ਲਾਉਣੀ ਸ਼ੁਰੂ ਕਰਤੀ ਆ। ਵੱਧ ਤੋਂ ਵੱਧ ਮੈਂ ਬੇਨਤੀ ਕਰਦਾ ਆਪਣੇ ਪਿੰਡ ਵਾਲਿਆਂ ਨੂੰ ਕਿ ਆਪੋ ਆਪਣੇ ਬੱਚਿਆਂ ਨੂੰ ਗਰਾਊਂਡ 'ਚ ਭੇਜਿਆ ਕਰੋ। ਠੀਕ ਹੈ ਜੀ, ਹਾਂਜੀ। ਤੇ ਇੱਧਰ ਆਪਣੇ ਉਸਤਾਦ ਜੀ ਵੀ ਆ ਤੇ ਪੁਰਾਣੇ ਪਲੇਅਰ ਵੀ ਆ, ਹੀਰੋ ਲਸੋੜੀ ਤਰਲੋਚਨ ਸਿੰਘ ਜੀ, ਇਹ ਵੀ ਆ ਗਏ ਆ ਜੀ ਗਰਾਊਂਡ 'ਚ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਠੀਕ ਠਾਕ? ਲਓ ਜੀ, ਮੁੰਡੇ ਪੱਚੀ ਮਿੰਟ ਦੌੜ ਲਾ ਹਟੇ ਆ। ਤੇ ਆਪਣਾ ਜੱਜ ਝੋਟਾ ਕਹਿੰਦਾ ਭਾਜੀ ਮੈਂ ਇੱਕ ਗੇੜਾ ਹੋਰ ਲਾਉਣਾ। ਤੇ ਉਹ ਇਹਦਾ ਭਰਾ ਵਾ ਮੁੰਡਾ ਜਸ਼ਨ, ਠੀਕ ਆ। ਇਹ ਮੁੰਡੇ ਕਹਿੰਦੇ ਲਾਉਣੇ ਹਲੇ ਅਸੀਂ ਦੌੜ। ਹਾਂਜੀ, ਵਧੀਆ ਗੱਲ ਆ, ਮਿਹਨਤ ਜਿੰਨੀ ਲਾਓ ਉਨੀ ਥੋੜ੍ਹੀ ਆ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆ ਬੱਚੇ ਆਪਣੇ। ਆਹ ਹੈਗਾ ਮੁੰਡਾ ਸਮਰ ਤੇ ਕਾਸ਼ ਆ ਮੁੰਡਾ ਜੱਜ। ਆਹ ਹੈਗਾ ਜੀ ਆਪਣਾ ਝੋਟਾ, ਇਹਨੂੰ ਪਛਾਣਿਓ। ਤੇ ਇਹ ਮੁੰਡਾ ਤਾਂ ਨੂੰ ਉੱਠ। ਇਹ ਚਲੋ ਮਿਹਨਤ ਤੇ ਜਿੱਦਾਂ ਮਰਜ਼ੀ ਆ, ਪਰ ਨਾਗਾ ਨਹੀਂ ਮੁੰਡਾ ਪਾਉਂਦਾ, ਡੇਲੀ ਆਉਂਦਾ ਜੀ। ਇਹ ਆ ਝੋਟਾ ਜੀ ਆਪਣਾ। ਤੇ ਬਾਕੀ ਤੁਹਾਨੂੰ ਇਹਦੀ ਖੇਡ ਵੀ ਦਿਖਾਵਾਂਗੇ। ਆ ਮਨਵੀਤ ਆ ਮੁੰਡਾ, ਜੋਧੇ ਭਾਈ ਦਾ ਮੁੰਡਾ, ਜੋਧਾ ਕੱਬਡੀ ਪਲੇਅਰ। ਤੇ ਆਹ ਮੁੰਡਾ ਨਵਾਂ ਆਇਆ ਅੱਜ ਪਹਿਲੇ ਦਿਨ, ਸੁਖਮਨ ਆ ਜੀ ਮੁੰਡਾ, ਸਤਿਅਮ ਗੁਰਸ਼ਰਨ ਮੁੰਡਾ।
ਇਹ ਵੀ ਅੱਜ ਆਇਆ ਪਹਿਲੇ ਦਿਨ। ਤੇ ਆਹ ਤਰਲੋਚਨ ਉਸਤਾਦ ਆ ਜੀ। ਉਹ ਗੋਰਾ ਭਗਤ ਬੈਠਾ ਜੀ ਆਪਣਾ ਡੇਲੀ ਆਉਂਦਾ। ਆਜੋ ਆਜੋ, ਭੱਜ ਕੇ, ਸ਼ਾਬਾ ਓਏ, ਭੱਜ ਕੇ ਆਓ, ਭੱਜ ਕੇ, ਭੱਜ ਕੇ। ਲੋ ਜੀ, ਮੁੰਡੇ ਆ ਛਪਾੜੇ ਲਾਉਣ ਡਿਆ ਤੇ ਆਹ ਮੁੰਡਾ ਭੁਪਿੰਦਰ, ਇਹ ਰੱਸਾ ਖਿੱਚਣ ਡਿਆ ਵਾ ਮੁੰਡਾ।
ਆਹ ਕਿੱਥੋਂ ਲਿਆਂਦਾ ਬਚਕੂ ਜਿਹਾ? ਇੰਟਰਲੌਕ ਆ ਵੱਡੀ ਹੈ ਨਾ।
ਅੰਦਰ ਮੁੰਡਾ ਕੱਲਾ ਛਪਾੜੇ ਮਾਰਨ ਡਿਆ। ਸ਼ਾਬਾ ਪੁੱਤ ਓਏ, ਮੁੰਡਾ ਆਕਾਸ਼ ਆ।
ਧੰਨ ਹੋ ਧੰਨ ਮੇਰੇ ਭਾਗ ਨੇ ਫਿਰ ਜਿਸ ਦੇ ਘਰ ਦੇ ਵਿੱਚ ਆਪ ਕਰਤਾਰ ਜੀ ਆਪ ਜਿਸ ਨਿਰੰਕਾਰ।
ਵੈਰੀ ਗੁੱਡ, ਤੇਜ਼ ਲਾਓ ਪੂਰਾ, ਤੇਜ਼ ਫੁਰਤੀ ਨਾਲ।
ਧੰਨ ਧੰਨ ਜੀਵ ਜੰਤ ਇਸ ਜਿਨ੍ਹਾਂ ਦੇ ਦਰਸ਼ਨ ਕਰਦੇ ਕੋਟ ਜਨਮਾਂ ਦੀ ਮੈਲ ਲੱਥ ਜਾਂਦੀ ਹੈ।
ਸ਼ਾਬਾ।
ਪ੍ਰਮਾਤਮਾ ਜੀ ਦੇ ਦਰਸ਼ਨ ਕਰਕੇ।
ਡੰਡ ਓਏ, ਤੇਜ਼ ਮਾਰ ਮੁੰਡਿਆ।
ਜਦੋਂ ਕੋਟ ਜਨਮਾਂ
ਮਾੜਾ ਤਾਂ ਉੱਠ, ਤਾਂ ਉੱਠ ਕੇ ਡੰਡ ਮਾਰ, ਅੱਧਾ ਡੰਡ ਪੂਰਾ ਤੇਜ਼ ਮਾਰ। ਚੱਲ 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 ਚੱਲ।
ਪਰ ਸਾਨੂੰ ਚੁਰਾਸੀ ਨਹੀਂ ਕੱਟਣੀ ਪੈਂਦੀ। ਜਦੋਂ ਅਸੀਂ ਪ੍ਰਮਾਤਮਾ ਦੇ ਦੀਦਾਰੇ ਸਾਨੂੰ ਹੋ ਜਾਂਦੇ ਨੇ ਤਾਂ ਚੁਰਾਸੀ ਦੇ ਚੱਕਰ ਦੇ ਵਿੱਚੋਂ ਅਸੀਂ ਨਿਕਲ ਅੰਗ ਸੰਗ ਸਹਾਈ ਰਹਿਣਾ, ਮਨੋਕਾਮਨਾ, ਅਰਦਾਸ, ਬੇਨਤੀਆਂ ਸੰਪੂਰਨ ਕਰਨੀਆਂ ਸੱਚੇ ਪਾਤਸ਼ਾਹ।
ਥੋੜੇ ਨਹੀਂ।
ਆਓ ਫਾਇਦਾ ਹੀ ਆ, ਕੋਈ ਨੁਕਸਾਨ ਥੋੜੀ ਆ।
ਭੇਟ ਹਮਾਰੀ ਸਗਲ ਸਮਗਰੀ ਤੁਮਰੇ ਅੱਗੇ ਸਤਿਗੁਰੂ ਵਾਹਿਗੁਰੂ।